ਹਾਂ, ਹੁਣ ਮੈਂ ਵੀ ਚੱਲਾਂ ਵਿੱਚ। ਆਪਾਂ ਨੇ ਪਾਣੀ ਭਰਦਾ ਤੇ ਫੇਰ ਨਹਾਉਂਦੇ ਆ। ਆਹ ਛੋਟੀ ਮੋਟਰ ਚਲਾਈ ਇਹਨਾਂ। ਹੈਲੋ ਗਾਇਸ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਬਲੌਗ ਕਰਨ ਲੱਗੇ ਹਾਂ ਸ਼ੁਰੂ ਤੇ ਆਪਾਂ ਜਾਣਾ, ਪਿਛਲੇ ਬਲੌਗ 'ਚ ਵੀ ਕਿਹਾ ਸੀ ਤੁਹਾਨੂੰ ਜਾਣਾ ਸਵਿਮਿੰਗ ਪੂਲ, ਤੇ ਅੱਜ ਆਪਾਂ ਚੱਲੇ ਹਾਂ ਸਵਿਮਿੰਗ ਪੂਲ। ਪਹਿਲਾਂ ਜਾਣਾ ਘੁੰਮਣੀ ਗੁਰਦੁਆਰੇ ਘੁੰਮਣੀ ਸਾਹਿਬ ਤੇ ਫਿਰ ਉੱਥੋਂ ਹੋ ਕੇ ਤੇ ਫਿਰ ਜਾਣਾ ਸਵਿਮਿੰਗ ਪੂਲ 'ਚ। ਪਹਿਲਾਂ ਜਾਈਏ ਤੇਲ ਪਾਉਣ। ਨਾ ਨਾ, ਸਾਲੇ ਬਲੌਗ ਬਣ ਜਾਈ।
ਹਾਂ।
ਚੱਪਲ ਥੱਲੇ, ਚੱਪਲ ਥੱਲੇ।
ਉਹ ਨਾ
ਪੈਸੇ ਕੱਢ ਲੈਂਦੇ।
ਹਾਂ, ਸਾਲਾ ਚੋਰ।
ਚੋਰ ਆ ਸਾਲਿਆ ਹੈਂ?
ਸਾਲਾ।
ਤੇਰੇ ਮੈਂ ਫੋਨ ਤੋੜ ਦੇਣਾ ਈ, ਫੋਨ ਤੋੜ ਦੇਣਾ ਈ ਮੈਂ।
ਮਾਲ ਤੇਰੀ ਮੈਨੂੰ ਕਹਿੰਦੀ ਹੈਂ? ਹੁਣ ਦੱਸ ਨਾ। ਹੱਥ ਕਰ, ਹੱਥ ਕਰ।
ਹੱਥ ਮੁੜ ਕੇ ਕਰਾਂਗੇ। ਉਹਦੇ ਉਹਦੇ ਸੁੱਟ ਉਹਦੇ ਉਹਨੇ ਨਹੀਂ ਲੱਗੇ ਪਏ।
ਇਹ ਘਰੋਂ ਪੈ, ਇਹ ਘਰੋਂ ਪੈ ਮਾਰ ਥੱਲੇ ਜਿਹੜੀ।
ਉਹ ਛੱਡ ਦੇ, ਛੱਡ ਦੇ, ਪੱਖਾ ਹੀ ਉੱਤੇ।
ਤੇਰੀ ਭੈਣ।
ਉਹ ਪੱਖਾ ਹੀ, ਉਹ ਪੱਖਾ ਹੀ ਉੱਤੇ, ਪੱਖਾ ਹੀ, ਉਹ ਪੱਖਾ ਹੀ।
ਉਹ ਸਾਲਾ ਪੱਖਾ ਹੀ ਉੱਤੇ।
ਵੇਖੋ, ਦੋ ਦੋ ਜਾਣੇ ਪੈਣ ਡੇ ਨਾਲੇ ਪਰੇ ਕਿੱਦਾਂ ਉਹ ਤੇਰੀ।
ਇੱਕ ਹੋਰ ਆਇਆ।
ਉਹ ਨਹੀਂ, ਆਪਾਂ ਤੇਲ ਪਾ ਲਿਆ ਤੇ ਹੁਣ ਜਾਣ ਡੇ ਆਪਾਂ ਘੁੰਮਣੀ।
ਚੱਲ ਚੱਲੀਏ।
ਹੁਣ ਘੁੰਮਣੀ ਜਾ ਕੇ ਵਿਖਾਉਂਦੇ ਤੁਹਾਨੂੰ ਅੱਗੇ ਪ੍ਰੋਗਰਾਮ। ਆ ਵੀ ਆਪਣੇ ਨਾਲ ਹੀ ਆ। ਹੁਣ ਆਪਾਂ ਘੁੰਮਣੀ ਸਾਹਿਬ ਆ ਗਏ ਆ ਗੁਰਦੁਆਰੇ ਤੇ ਮੱਥਾ ਟੇਕ ਕੇ ਫਿਰ ਜਾਂਦੇ ਸਵਿਮਿੰਗ ਪੂਲ 'ਚ। ਮੱਥਾ ਟੇਕਣ ਚੱਲੇ ਹੁਣ। ਮੱਥਾ ਟੇਕ ਲਿਆ ਤੇ ਹੁਣ ਗਰਮੀ ਬਹੁਤ ਲੱਗਣ ਡਈ ਆ ਤੇ ਆਪਾਂ ਹੁਣ ਚੱਲੇ ਆ ਸਵਿਮਿੰਗ ਪੂਲ 'ਚ। ਮੋਟਰਸਾਈਕਲ ਕੱਢਣ ਲੱਗੇ ਆ, ਬੰਦੇ ਸਾਡੇ ਲੇਟ ਬੜਾ ਡੇ ਕਰਨ। ਉਹ ਮੱਥਾ ਟੇਕ ਕੇ ਆਉਣ ਡੇ ਨੇ।
ਆਏ ਤੁਹਾਡੇ ਆਉਂਦੇ।
ਆਹ ਆਉਣ ਡੇ ਤੁਰੇ। ਉਹ ਭਰਾ ਛੇਤੀ ਆ ਜਾਓ, ਮੋਟਰਸਾਈਕਲ ਕੱਢ ਲਓ ਬਾਹਰ।
ਨਾ ਬਾਹਰ ਇਹਦੇ ਕੋ।
ਆ ਵੇ
ਓਏ ਚੁੰਮਿਆ ਦਿੰਦਾ ਈ। ਭਾਬੀ ਚੁੰਮੇ ਵਾਲੀ ਜੇ।
ਮੰਡੀ ਬਹੁਤ ਜਾਂਦਾ।
ਫੜ ਕਿੱਟ।
ਕੱਢ ਲੈ, ਕੱਢ। ਆਪਾਂ ਹੁਣ ਸਵਿਮਿੰਗ ਪੂਲ ਤੇ ਪਹੁੰਚ ਗਏ ਆ ਤੇ ਹੁਣ ਆ ਭਾਜੀ ਕਹਿਣ ਡੇ ਮੋਟਰ ਖਰਾਬ ਹੋ ਗਈ ਤੇ ਹੁਣ ਆ ਦੂਜੀ ਛੋਟੀ ਮੋਟਰ ਨਾਲ ਡਿਆ ਭਰਨਾ ਤੇ ਭਰਦਾ ਤੇ ਫਿਰ ਜਾਂਦੇ ਆ ਅੰਦਰ। ਸਾਡੇ ਬੰਦੇ ਖਲੋਤੇ ਇੱਧਰ ਵੇਖਣ ਦੇ ਕੀ ਮਾਹੌਲ ਆ। ਮੋਟਰ ਡਈ ਭਰਨ, ਪਾਣੀ ਡਿਆ ਭਰਨ।
ਇੰਨੀਆਂ ਗਰਮੀਆਂ ਚ ਤੁਸੀਂ ਵੀ ਇੱਥੇ।
ਪਾਣੀ ਭਰਦਾ ਤੇ ਫੇਰ ਨਹਾਉਂਦੇ ਆ। ਆਹ ਛੋਟੀ ਮੋਟਰ ਚਲਾਈ ਇਹਨਾਂ ਨੇ। ਸਵਿਮਿੰਗ ਪੂਲ ਵੇਖ ਲਓ। ਆ ਕਹਿੰਦਾ ਮੈਂ ਪੂਰੀ ਛਾਲ ਫੇਰਨੀ ਆ। ਆ ਮੁੰਡਾ ਕਹਿੰਦਾ ਮੈਂ ਪੂਰੀ ਛਾਲ ਫੇਰਨੀ। ਮੈਂ ਵੇਖ ਲੈਂਦੇ ਨੇ ਮੈਂ ਬਸ ਭਰ ਹੀ ਜਾਏ ਮਿੰਟੋ ਮਿੰਟ ਤੇ ਫਿਰ ਕਰਦੇ ਆ। ਐਸਾ ਆਪਾਂ ਹੁਣ ਕੱਪੜੇ ਚੇਂਜ ਕਰ ਲਏ ਨੇ, ਸਾਡੇ ਬੰਦੇ ਦੇ ਵਿੱਚ ਵੜ ਗਏ ਨੇ। ਮੈਂ ਇੱਧਰ ਬਲੌਗ ਬਣਾਉਣ ਡਿਆ, ਹੁਣ ਮੈਂ ਵੀ ਚੱਲਾਂ ਵਿੱਚ। ਆ ਪਾਣੀ ਭਰ ਚੱਲਾ, ਬਸ ਰਹਿ ਗਿਆ ਥੋੜਾ ਜਿਹਾ ਭਰਨ ਵਾਲਾ। ਵੇਖੋ ਸਾਡਾ ਬੰਦਾ ਡਿਆ ਸੂਰ ਹੱਥ ਕਰਾਉਣ। ਇੱਧਰ ਠੰਡਾ ਚੱਲ ਆ ਗਿਆ। ਵੇਖੋ ਕਿੱਦਾਂ ਉਹ ਅੱਖਾਂ 'ਚ ਪਾਣੀ ਵੜ ਗਿਆ ਇਹਦੇ। ਬਸ ਮੈਂ ਤੇ ਲਾ ਲਈ ਹੁਣ ਤਾੜੀ, ਮਜ਼ਾ ਜਿਹਾ ਨਹੀਂ ਆਉਣ ਡਿਆ, ਮੈਂ ਬਾਹਰ ਆ ਗਿਆ। ਮੈਂ ਚਲੋ ਬਲੌਗ ਬਣਾ ਲੈਣਾ ਮੈਂ ਨਾਲ। ਉਹ ਮਜ਼ਾ ਜਿਹਾ ਨਹੀਂ ਆਉਣ ਡਿਆ, ਪਾਣੀ ਭਰਨ ਨਹੀਂ ਡਿਆ, ਬੜੀ ਲੇਟ ਭਰਨ ਡਿਆ ਵਾ। ਉੱਧਰ ਖੋੜੂ ਡੇ ਸਾਡੇ ਬੰਦੇ ਪਾਉਣ। ਕਿਆ ਕੱਢਣ ਡਿਆ ਉਹਨਾਂ ਨੂੰ? ਕੱਢ ਚੰਗੀ ਤਰ੍ਹਾਂ, ਇੱਕ ਨਹੀਂ ਰਹਿਣੀ ਚਾਹੀਦੀ। ਪਾਣੀ ਨਾਲ ਭਰਨੀ ਡਿਆ ਅੱਧਾ ਘੰਟਾ। ਪਾ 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 ਬਣਾ ਬਣਾ ਛੇਤੀ। ਆਹ ਵੇਖੋ ਇੱਕ ਆ ਜੇ। ਚੱਲ ਫੜ ਫੜ ਇਹਨੂੰ ਵਿੱਚ ਸੁੱਟ, ਫੜ
ਆਇਆ ਨਾਲਾ ਨਾਲਾ
ਉਹਨਾਂ ਲੈ।
ਮੰਮੀ
ਉਹ ਮੰਮੀ ਨਹੀਂ ਹੋਣਾ ਜੀ, ਉਹ ਮੰਮੀ ਹੁਣ ਘਰ ਆ, ਮੰਮੀ ਘਰ ਹੈ।
ਆਇਆ ਆਇਆ। ਅੰਮਾ ਅੰਕਲ
ਅੰਕਲ ਨੇ ਸੌ ਰੁਪਏ ਦਿੱਤਾ।
ਆਇਆ ਆਇਆ। ਓਏ ਉਹ ਰੋਣ ਡਿਆ ਪਈ ਓਏ।
ਇੱਕ ਆ ਬੁੱਚੜ ਚੱਲ
ਮੇਰਾ ਪੈ ਪਰਾਂ ਤੇ ਖਾਲੇ।
ਚੱਲ ਓਏ ਪਾ ਨੂੰ ਬੋਵੀ ਨੂੰ ਸਮੈਕ ਪਾ ਇੱਧਰ। ਉਹ ਤੇਰੀ ਬੋਰੋ ਚੱਲ ਸਮੈਕ ਪਾ ਸੀਪੀ ਨੂੰ ਪਾ ਦੇ ਸੋਲੇ ਪੈ। ਐ ਚੱਲ ਚੱਲ ਓਏ ਵਿੱਚ ਸੁੱਟ ਨੂੰ ਵਿੱਚ। हेलो गाइस, कसा कसा ला दिया दिया इसका। इसकी
ਨਾ ਬਣਾਈ ਬਾਹਰ ਸੁੱਟ ਕੱਛਾ।
इसकी मोय मोय हो गई है, इसकी मोय हो गई है।
ਉਹ ਕੱਛਾ ਪਰਾਂ ਸੁੱਟ, ਤੈਨੂੰ ਮੈਂ ਕਹਿਣਾ ਨੇ ਉਹ ਕੁੱਤੇ ਵਾਲਾ। ਆਇਆ ਓਏ
ਚੱਲ
ਮਾਮਾ ਆਪੇ ਕਰ
ਮਾਮਾ ਕਿੱਥੇ ਵਾ?
ਇਸ ਹੁਣ ਆਪਾਂ ਨਹਾ ਨੋ ਨਹਾ ਨੂੰ ਲਿਆ ਵਾ, ਭੈਣ ਲੱ- ਲੱਤਾਂ ਲੁੱਤਾਂ ਥੱਕ ਗਈਆਂ ਸੀ। ਚਾਰ ਵੱਜ ਗਏ ਨੇ, ਬਾਰਾਂ ਵਜੇ ਦੇ ਵੜੇ ਆ ਤੇ ਚਾਰ ਵੱਜ ਗਏ। ਮੇਰਾ ਤੇ ਪਰਨਾ ਪੁਰਨਾ ਇਹਨਾਂ ਨੇ ਖਿਲਾਰਤਾ, ਚੰਗੀ ਸਮੈਕ ਸਮੂਕ ਪਾਈ ਵਿੱਚ। ਮਜ਼ਾ ਬੜਾ ਆਇਆ ਸੀ। ਪਹਿਲਾਂ ਨਹੀਂ ਪਹਿਲਾਂ ਨਹੀਂ ਮਜ਼ਾ ਆਉਣ ਡਿਆ, ਬਾਅਦ ਚ ਮਜ਼ਾ ਆਇਆ ਸੀ।
ਓਏ ਇਹਨੂੰ ਪਿੱਛੇ ਬਿਠਾ ਵਿੱਚ।
ਮੈਂ ਤਾਂ ਨਹੀਂ ਕੱਪੜੇ ਬਦਲੇ, ਮੈਂ ਗਿੱਲਾ ਹੀ ਆ ਤੇ ਮੈਂ ਫਿਰ ਹੁਣ ਘਰ ਜਾ ਕੇ ਬਦਲਾਂਗਾ, ਨਾਲ ਹੀ ਨਹਾਵਾਂਗਾ। ਸਿਰ ਪਿੰਡੇ ਨਹਾਉਣਾ ਹਜੇ ਮੈਂ ਤੇ ਫਿਰ ਕੱਪੜੇ ਬਦਲਾਂਗਾ। ਅੱਗੇ ਹੋ।
ਓਏ ਉਹ
ਹੁਣ ਆਪਾਂ ਜਾਣ ਡੇ ਘਰ ਨੂੰ। ਸਾਡੇ ਬੰਦਿਆਂ ਨੇ ਕੱਪੜੇ ਬਦਲੇ ਗਏ, ਮੈਂ ਨਹੀਂ ਬਦਲੇ।
ਕਿਆ ਬਣਾਉਣੀ ਆ?
ਇੱਕ ਇਸ ਹੁਣ ਆਪਾਂ ਘਰ ਆ ਗਏ ਆ ਤੇ ਨਜ਼ਾਰਾ ਬਹੁਤ ਆਇਆ ਸੀ। ਤੇ ਉਹ ਮਗਰ ਸੀਟੂ ਲਾਲ
ਹਾਂ
ਲਾਲੋ ਲਾਲ ਹੋਇਆ ਪਿਆ ਏ। ਇਹ ਤੇ ਆ ਗਿਆ ਟਾਈਮ ਨਾਲ ਬਾਹਰ, ਆਪਾਂ ਤੇ ਆਏ ਨਹੀਂ ਡੇ। ਆਪਾਂ ਹਜੇ ਤੱਕ ਨਹੀਂ ਆਉਣਾ, ਇਹਨਾਂ ਨੇ ਰੌਲਾ ਪਾਇਆ ਸੀ ਆ ਜਾ ਆ ਜਾ ਚੱਲੀਏ ਚੱਲੀਏ, ਨਹੀਂ ਤੇ ਹਜੇ ਤੱਕ ਨਹੀਂ ਆਉਣਾ ਆਪਾਂ।
ਹਾਂ, ਨਜ਼ਾਰਾ ਆਉਣ ਡਿਆ ਜੀ। ਆਹੋ, ਅਲੀ ਆਉਣ ਡਈ।
ਤੇਰੀ ਓਏ ਨਿਖਰ ਗਏ ਆਪਾਂ, ਨਿਖਰ ਗਏ, ਪੂਰੇ ਨਿਖਰੇ ਪਏ ਆ।
ਓਏ ਹੋਏ, ਪੂਰੇ ਲਾਲ ਲਾਲ ਚਿੰਟੂ ਲਾਲ ਹੋਏ ਆ। ਹਾਂ, ਨਹਾਤਾ ਤੇ ਕਦੀ ਹੈਨੀ।
ਨਹੀਂ ਨਹੀਂ, ਨਹਾ ਕੇ ਗਏ, ਨਹਾ ਕੇ ਗਏ ਹਾਂ।
ਚਲੋ ਠੀਕ ਹੈ ਗਾਇਸ, ਅੱਜ ਦਾ ਵਲੌਗ ਕਰਦੇ ਆ ਇੱਥੇ ਖਤਮ।
ਚਲੋ ਅੱਜ ਦਾ ਬਲੌਗ ਕਰਦੇ ਹਾਂ ਖਤਮ। ਜਿਨ੍ਹਾਂ ਨੇ ਅਜੇ ਤੱਕ ਲਾਈਕ ਸਬਸਕ੍ਰਾਈਬ ਨਹੀਂ ਕੀਤਾ ਕਰ ਲਿਓ ਤੇ ਮਿਲਾਂਗੇ ਨੈਕਸਟ ਬਲੌਗ 'ਚ।
Bye bye, see you.
Bye bye. ਹੁਣ ਹੁਣ ਨਹਾਈਏ ਧੋਈਏ ਜਾ ਕੇ।
ਸਾਲ ਪੂਰੇ ਲਾਲੋ ਲਾਲ ਹੋਏ ਆ।